ਤੇ ਹੁਣ ਬਰਗਰ ਵੇਖ ਲਓ ਮੰਗਾ ਲਿਆ ਜੀ, ਆਪੇ ਆਰਡਰ ਦੇ ਦਿੱਤਾ। ਝੂਠ ਬੋਲੇ ਕਊਆ ਕਾਟੇ। ਨਹੀਂ, ਇਹਦੇ ਵਿੱਚ ਵਾਈਟ ਆ ਜਾਂਦਾ ਨਾ।
ਵਾਈਟ ਤੇ ਸਰ ਆਣਾ ਹੀ ਹੈ ਫਿਰ, ਵਾਈਟ ਦੇ ਨੇ ਤੇ ਗੈਟਅਪ ਦੇਣੀ ਹੈ ਸਾਰੀ।
ਹੂੰ
ਖੁੱਲਾ ਜਰਾ ਉਹ ਕਹਿੰਦੇ ਉਹਦੇ ਚ ਡਬਲ ਬੈੱਡ ਦਾ ਪੀਸ ਪਿਆ ਹੈ ਨਹੀਂ ਹੈ।
ਪਸੰਦ ਨਹੀਂ ਆਉਣ ਡਿਆ ਇਹਨਾਂ ਨੂੰ। ਇੱਕ ਆਹ ਕਰ ਲਿਆ ਆ, ਦੇਖਦੇ ਆ। ਕਹਿੰਦੇ ਇਹ ਤਿਲਕੇਗਾ ਤੇ ਤੁਸੀਂ ਚੇਂਜ ਕਰਾ ਸਕਦੇ, ਅੱਵਲ ਤਾਂ ਤਿਲਕਣਾ ਨਹੀਂ ਭਾਜੀ ਹੁਣ ਕਹਿਣ। ਇਹ ਥੋੜੀ ਵਧੀਆ ਵਿੱਚ ਦਿਖਾਉਣ ਲੱਗੇ ਭਾਜੀ ਹੁਣ। ਹੁਣ ਉਹ ਆਪਣੀ ਨਾਰਮਲ ਰੇਂਜ ਆ। ਕੀ ਆ? ਉਹ ਲੈ ਆਈ, ਸ਼ਾਬਾਸ਼, ਬੂਟ ਮੇਰੇ ਪਾ ਕੇ ਚੱਲੇ ਆ ਡੈਡੀ। ਸਾਰੇ ਤੁਹਾਡੇ ਹੀ ਆ ਭਰਾ, ਪਾ ਲਓ ਪਾ ਲਓ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਗੱਡੀ ਦੇ ਵਿੱਚ ਨਾ ਅੰਦਰ ਮੈਟਿੰਗ ਕਰਵਾ ਲਈਏ ਵੀ, ਮੈਂ ਫ੍ਰੀ ਹੈਗਾ। ਨਾਲੇ ਮੰਮੀ ਹੁਣਾਂ ਦੇ ਨਾਲ ਮੁੜ ਕੇ ਬੈੱਡ ਸ਼ੀਟ ਵਗੈਰਾ ਲੈਣ ਜਾਣੀਆਂ ਨੇ ਉਹ ਤੇ ਰਜਾਈ ਦੇ ਗਿਲਾਫ ਵਗੈਰਾ ਲਿਆਉਣੇ, ਤੁਹਾਨੂੰ ਦੱਸਿਆ ਸੀ ਪਿਛਲੇ ਵਲੌਗ ਦੇ ਵਿੱਚ। ਤੇ ਮੰਮੀ ਹੁਣੀ ਵੀ ਕਹਿੰਦੇ ਨੇ ਵੀ ਸਾਡੇ ਨਾਲ ਚੱਲੀ। ਬਾਕੀ ਉੱਥੇ ਪਹਿਲਾਂ ਮੈਟਿੰਗ ਵਾਲੇ ਨੂੰ ਜਾ ਕੇ ਪੁੱਛੋ ਉਹਨੇ, ਕਾਰਾਂ ਵਾਲੇ, ਕਾਰ ਸ਼ਿੰਗਾਰ ਵਾਲਿਆਂ ਨੂੰ, ਪਤਾ ਨਹੀਂ ਕਾਰ ਸ਼ਿੰਗਾਰ ਵਾਲੇ ਕਹਿੰਦੇ ਸ਼ਾਇਦ ਉਹਨਾਂ ਨੂੰ। ਤੇ ਉਹਨਾਂ ਨੂੰ ਪੁੱਛ ਲਿਆ ਕਿੰਨਾ ਕੁ ਟਾਈਮ ਲੱਗਦਾ ਹੈ। ਜੇ ਟਾਈਮ ਜ਼ਿਆਦਾ ਲੱਗਾ ਫਿਰ ਵਾਪਸ ਆ ਜਾਣਾ, ਕਿਉਂਕਿ ਟਾਈਮ ਤਾਂ ਅੱਗੇ ਹੀ ਦੋ ਵੱਜ ਗਏ, ਇੱਕ ਖਣੀ ਦੋ ਵੱਜ ਗਏ ਤੇ ਲੱਗ ਚੱਗ ਹੋ ਗਿਆ ਟਾਈਮ। ਹੁਣ ਆਪਾਂ ਇੱਥੇ ਆ ਕਾਰ ਸ਼ਿੰਗਾਰ ਵਾਲੇ ਕਿਹੜੇ, ਇਹਨਾਂ ਕੋਲ ਆਪਾਂ ਪਹੁੰਚ ਗਏ ਆ। ਚਿੱਟੀ ਗਰਾਊਂਡ ਤੋਂ ਉਰਲੇ ਬੰਨੇ ਜਿਹੜੇ ਆ, ਇੱਥੋਂ ਵੇਖਦੇ ਆ, ਕਿਸੇ ਨਾ ਕਿਸੇ ਕੋਲੋਂ ਪੁੱਛਦੇ ਆ, ਕਰਵਾਉਂਦੇ ਆ। ਕਹਿੰਦੇ ਆ ਵੀ ਤਿੰਨ ਕੁ ਘੰਟੇ ਲੱਗਣੇ, ਸ਼ੀਟਾਂ ਸ਼ੂਟਾਂ ਲੱਗੇ ਨੇ ਭਰਾ ਹੋਣੀ ਬਾਹਰ ਕੱਢਣ ਤੇ ਇਹਦੀ ਅੰਦਰ ਸਫਾਈ ਸਫੂਈ ਵੀ ਚੰਗੀ ਤਰ੍ਹਾਂ ਕਰ ਦੇਣਗੇ ਬੈਕ ਤੇ। ਰੁਪਈਆ ਪੈਂਤੀ ਸੌ ਲੱਗਣਾ ਕਹਿੰਦੇ, ਪੈਂਤੀ ਸੌ ਰੁਪਈਆ। ਤੇ ਮੈਂ ਕਿਹਾ ਚਲੋ ਠੀਕ, ਘੱਟ ਵੱਧ ਮੈਂ ਨਹੀਂ ਕੀਤੇ ਕੁੱਤੇ। ਮੈਂ ਕਿਹਾ ਹੁਣ ਚੰਗੀ ਕਰਦੇ ਜਰਾ ਮੈਟਿੰਗ ਜੀ। ਆਹ ਵੇਖੋ ਦੁਕਾਨ ਆ ਇਹਨਾਂ ਕੋ ਬਾਈ ਹੁਣਾਂ ਕੋ, ਪੰਪ ਦੇ ਬਿਲਕੁਲ ਸਾਹਮਣੇ ਉਹ ਪੰਪ ਆ। ਇੱਧਰ ਪਹੁੰਚੇ, ਪੰਪ ਦੇ ਖੁੱਲ ਗਏ ਵੇਲੇ। ਮੋਦੀ ਟਾਈਮ ਨਾਲ ਮੰਨ ਗਿਆ ਹੁਣ ਵੇ ਕੋਈ ਰਸ਼ ਨਹੀਂ ਹੈਗਾ, ਤੇਲ ਮਿੰਟ ਮਿੰਟ ਪੈਣ ਡਿਆ। ਉਹ ਗੱਡੀ ਇੱਕੋ ਖਲੋਤੀ ਵੇਲੇ ਪਰਲੀ ਸਾਈਡ। ਮੰਨ ਗਿਆ, ਬਸ ਵੈਸੇ ਹੀ ਅੱਗੇ ਜਾਮ ਲੱਗਾ ਹੋਇਆ ਤਾਂ ਕਰਕੇ। ਵੇਖ ਕਿੰਨਾ ਗੰਦੀ ਹੋਈ ਗੱਡੀ, ਬੱਲੇ ਬੱਲੇ। ਜਿਹੜੇ ਬੰਦੇ ਸਹੀ ਕਰਨ ਦੇ ਨਾ ਸੈਟਲਮੈਂਟ ਜਾਂ ਕੰਡੇ, ਕਹਿੰਦੇ ਲੱਗਦਾ ਨਿਆਣੇ ਬਹਿੰਦੇ। ਮੈਂ ਨਿਆਣੇ ਨੂਣੇ ਵੀ ਭੁਜੀਆ ਖਾਂਦੇ। ਮੈਂ ਨਿਆਣੇ ਕੀ, ਸਾਡੇ ਸਾਰੇ ਸਿਆਣੇ ਵੀ ਖਾਂਦੇ ਭੁਜੀਆ। ਮੈਂ ਬਹੁਤ ਮੰਦਾ ਹਾਲ ਹੋਇਆ ਪਿਆ। ਪਰ ਇਹ ਆ ਵੀ ਆਹ ਚੀਜ਼ਾਂ ਦਾ ਬੜਾ ਦੁੱਖ ਲੱਗਾ ਜੀ ਜਦੋਂ ਪੁੱਟਦੇ ਆ ਨਾ। ਆਹ ਲੋਕ ਆ ਵੀ ਟੁੱਟ ਗਿਆ, ਆਹ ਵੀ ਲੋਕ ਟੁੱਟ ਗਿਆ, ਦੋ ਲੋਕ ਟੁੱਟ ਗਏ ਇਹਦੇ, ਤੀਜਾ ਇਹਦਾ ਵੀ ਆ ਮਾਈਨਰ ਜਿਹਾ ਟੁੱਟ ਗਿਆ। ਉਹ ਸਾਰਿਆਂ ਦੇ ਟੁੱਟੇ ਜਿੰਨੇ ਵੀ ਮਤਲਬ ਪੁੱਟਣੇ ਪਏ ਨੇ ਨਾ ਸ਼ੀਟਾਂ ਦੇ ਅਗਲੇ ਬੰਨੇ ਜਿਹੜੇ ਇੱਧਰਲੀ ਸਾਈਡਾਂ ਤੇ ਲੱਗੇ ਹੁੰਦੇ, ਸਾਰਿਆਂ ਦੇ ਲੋਕ ਟੁੱਟ ਗਏ। ਖੋਲੇ ਮੇਰੇ ਸਾਹਮਣੇ ਖੋਲਦੇ ਵਿਚਾਰੇ ਬੜੇ ਅਰਮਾਨ ਨਾਲ, ਪਰ ਤਾਂ ਵੀ ਨਹੀਂ, ਟੈਟ ਹੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅੱਤ ਦੇ ਹੋਏ ਪਏ ਟੈਟ ਤੇ ਟੁੱਟ ਜਾਂਦੇ ਪੁੱਟਦਿਆਂ ਪੁੱਟਦੇ। ਘੱਟਾ ਹੀ ਵੇਖੋ ਗੱਡੀ ਵਿੱਚ ਕਿੰਨਾ ਹੋਇਆ ਪਿਆ, ਅੱਤ ਦਾ ਘੱਟਾ ਖਣੀ ਸਾਫ਼ ਕਰ ਰਹੇ ਬਾਈ ਹੁਣੀ। ਆਹ ਵਾਲੀ ਮੈਟਿੰਗ ਆਪਣੇ ਕੋਲ ਦੇਖ ਸਕਦੇ ਹੋ, ਠੀਕ ਆ, ਹੈ ਤੇ ਵਧੀਆ ਵਾਲੀ ਆ ਵੀ, ਬਾਕੀ ਪਤਾ ਕੋਈ ਨਹੀਂ ਕਿੰਨਾ ਕੁ ਟਾਈਮ ਕੱਢਦੀ। ਚਲੋ ਗੰਦ ਪੈਣ ਨੂੰ ਚੰਗਾ ਨਹੀਂ। ਉਹ ਅੰਦਰ ਬੁਰਜੀ ਵਾਲੀ ਲੱਗੀ, ਉਹਦੇ 'ਚ ਘੱਟਾ ਬੜਾ ਫਸਦਾ ਆ। ਆਹ ਲਵਾਤੀ ਆ। ਬਾਈ ਦਾ ਸੁਭਾਅ ਬੜਾ ਵਧੀਆ, ਨੇਚਰ ਚੰਗਾ ਆ ਵੀ। ਗੱਲ ਪੈਸੇ ਦੀ ਹੁੰਦੀ, ਗੱਲ ਹੁੰਦਾ ਸੁਭਾਅ ਵੀ ਚੰਗਾ ਲੱਗਣਾ ਚਾਹੀਦਾ ਬੰਦੇ ਦਾ, ਕੰਮ ਚੰਗਾ ਲੱਗਣਾ ਚਾਹੀਦਾ। ਬਾਕੀ ਮਾੜਾ ਮੋਟਾ ਤੁਹਾਨੂੰ ਪਤਾ ਕਰਦਿਆਂ ਕੁਰਦਿਆਂ ਲੋਕ ਲਾ ਕੇ ਇੱਕ ਦੋ ਦੇ ਟੁੱਟ ਹੀ ਜਾਂਦੇ ਯਾਰ, ਭਾਵੇਂ ਜਿੱਦਾਂ ਮਰਜ਼ੀ ਬੰਦਾ ਕਰੇ। ਕੰਮ ਬੜੇ ਹੌਸਲੇ ਨਾਲ ਕੀਤਾ, ਪਰ ਵਧੋ ਵਧੀ ਫੇਰ ਟੁੱਟ ਹੀ ਜਾਂਦਾ ਕੋਈ ਨਾ ਕੋਈ। ਬਾਕੀ ਚਲੋ ਕੋਈ ਨਾ। ਲੈ ਵੀ ਮੈਟਿੰਗ ਸ਼ੈਟਿੰਗ ਤੇ ਹੋ ਗਈ ਗੱਡੀ, ਉਦਾਂ ਇਹ ਵੀ ਸਾਫ਼ ਲੱਗਣ ਲੱਗ ਗਈ ਆ, ਹੈ ਕਿ ਨਹੀਂ? ਓਕੇ, ਹੁਣ ਕੀ ਕਰਾਂਗੇ, ਸ਼ੀਟਾਂ ਲੱਗੇ ਫਿੱਟ ਕਰਨ। ਵੈਸੇ ਦੋ ਤਿੰਨ ਘੰਟੇ ਹੋ ਹੀ ਗਏ ਨੇ, ਦੋ ਤਿੰਨ ਘੰਟੇ ਵਿੱਚ ਹੋ ਜਾਂਦੀ। ਜੇ ਕੋਈ ਪੁੱਛੇ ਕਿੰਨਾ ਟਾਈਮ ਲੱਗਦਾ ਹੈ, ਦੋ ਤਿੰਨ ਘੰਟੇ 'ਚ ਹੋ ਜਾਂਦੀ। ਸੀਟਾਂ ਫਿੱਟ ਕਰਨ ਲੱਗ ਪਏ ਆ।
ਲੈ ਵੀ ਕੰਮ ਤੇ ਕਰ ਦਿੱਤਾ ਹੈ, ਪਰ ਇਹ ਵੀ ਆਹ ਚੀਜ਼ਾਂ ਦੇ ਨਾਲ ਹੋਇਆ ਜਿੱਦਾਂ ਲੂਜ਼ ਇਹਨਾਂ ਹੋਵੇ, ਇਹਨਾਂ ਚੀਜ਼ਾਂ ਦੇ ਨਾਲ ਲੋਕ ਲਾਕ ਟੁੱਟ ਗਏ ਇਹਨਾਂ ਕੋਲੋਂ। ਚਲੋ ਕੋਈ ਗੱਲ ਨਹੀਂ, ਏਜੰਸੀ 'ਚ ਨਵੀਆਂ ਪਾ ਛੱਡ, ਪਰ ਇਹ ਮੈਟਿੰਗ ਜਿਹੜੀ ਹੋ ਗਈ ਨਾ, ਇਹ ਚੰਗੀ ਹੋ ਗਈ, ਵਧੀਆ ਹੋ ਗਈ। ਇਹ ਕੁੜੀ ਨੂੰ ਇੰਗਲਿਸ਼ ਬੜੀ ਆ ਗਈ, ਇੰਗਲਿਸ਼ ਬੜੀ ਮਾਰਦੀ, ਮਾਰੋ ਇੰਗਲਿਸ਼ ਹਮ ਯਾਰ ਲੈ ਹਾ ਹਾ। ਅੱਜ ਆਪਣੇ ਘਰੇ ਬਣ ਰਹੀ ਆ ਹਾਲੋਂ, ਤੁਸੀਂ ਦੇਖ ਸਕਦੇ ਹੋ।
ਇਹ ਤਾਂ ਏਦਾਂ ਹੀ ਖਾਣ ਨੂੰ ਬੜਾ ਜੀ ਬਣਦਾ ਵਾ, ਸਵਾਦ ਬੜੀ ਬਣਦੀ।
ਹਾਲੋਂ ਬੜੀ ਥੋੜੀ, ਇਹਦੇ ਆਲੂ ਜ਼ਿਆਦਾ ਪੈ ਗਏ, ਮਾਸਾ ਪਾਣੀ ਬੜਾ ਮੈਂ ਛੱਡਿਆ ਇਹਨੇ
ਮਾਸਾ ਧੋਲੀ ਹੋਣੀ ਆ ਨਾ। ਹਾਲੋਂ ਗਿੱਲੀ ਸੀ ਨਾ, ਇਹ ਤਾਂ ਕਦੇ ਦੀ ਧੋਤੀ ਉਦਾਂ ਫੇਰ।
ਘੱਟ ਹੀ ਰਹਿਣ।
ਹਨਾ। ਹਾਲੋਂ ਵਾਕਿਆ ਸਹੀ ਗੱਲ ਈ, ਪਾਣੀ ਕੋਈ ਸੁੱਕ ਜੂ ਹੌਲੀ ਹੌਲੀ। ਮੈਟਿੰਗ ਸੰਦੀਪ ਨੇ ਦੇਖ ਲਈ, ਉਹਨੂੰ ਤਾਂ ਪਸੰਦ ਆਈ। ਕਹਿੰਦੀ ਮੈਂ ਪਹਿਲਾਂ ਕਹਿੰਦੀ ਮੈਨੂੰ ਲੱਗਾ ਖਣੀ ਬਸ ਉਹ ਸਿੱਧਾ ਜਿਹੜੇ ਪੈਰ ਰੱਖਣ ਲਈ ਮੈਟ ਹੁੰਦੇ ਉਹ ਰੱਖਣੇ ਆ ਖਣੀ। ਮੈਂ ਕਿਹਾ ਲੈ, ਮੈਂ ਕਿਹਾ ਤਿੰਨ ਘੰਟੇ ਹੋ ਗਏ ਚਾਰ ਮੈਨੂੰ ਘਰੋਂ ਗਏ ਨੂੰ, ਮੈਂ ਕਿਹਾ ਉਹ ਰੱਖਣੇ ਤੇ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਦਾ ਕੰਮ ਹੈ, ਵੱਧ ਤੋਂ ਵੱਧ ਦਸ ਮਿੰਟ ਜਾਂ ਪੰਦਰਾਂ। ਠੀਕ ਹੀ ਆ,
ਮੈਂ ਵੇਖਿਆ ਹੱਥ ਲਾ ਕੇ।
ਸਹੀ ਹੈ ਨਾ ਮੈਟਿੰਗ, ਵਧੀਆ ਨਾ?
ਇੱਥੇ ਵੀ ਨਹੀਂ, ਇੱਥੇ ਨਹੀਂ, ਥੱਲੇ ਪੈਰਾਂ 'ਚ।
ਨਹੀਂ ਨਹੀਂ, ਬਹੁਤ ਨੀਚੇ ਹੀ ਹੇਠਾਂ ਹੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀਗਾ ਵੀ ਇਹਨਾਂ ਨੇ ਬੈੱਡ ਸ਼ੀਟ ਵਗੈਰਾ ਲੈਣ ਜਾਣੀ ਆ ਮੰਮੀ ਹੁਣਾਂ ਨੇ, ਤੇ ਹੁਣ ਆਪਾਂ ਚੱਲੇ ਆ, ਮੰਮੀ ਜੀ ਦੇ ਨਾਲ ਜਾਵਾਂਗਾ ਮੈਂ। ਤੇ ਬੈੱਡ ਸ਼ੀਟ ਵਗੈਰਾ ਮੰਮੀ ਕਹਿੰਦੀ ਸੀ ਮੈਂ ਲੈਣੀਆਂ ਨੇ, ਤੇ ਇਹਨਾਂ ਨੇ ਸੰਦੀਪ ਵੀ ਕਹਿ ਰਹੀ ਸੀ, ਹੁਣ ਇਹ ਆਪੇ ਪਸੰਦ ਕਰ ਲੈਣਗੀਆਂ ਕਿਉਂਕਿ ਇਹ ਇਹਨਾਂ ਦਾ ਕੰਮ ਹੀ ਆ ਬਸ। ਤੇ ਨਾਲ ਸਾਡੇ ਇੱਕ ਕੁੜੀ ਵੀ ਗਈ ਚੱਲੀ ਆ, ਉਹ ਕਹਿੰਦੀ ਮੈਂ ਵਿਹਲੀ ਆ ਘਰੇ ਤੇ ਮੈਨੂੰ ਲੈ ਜਾਓ। ਹਾਂ ਹੈਂ,
ਬੋਰ ਹੋਣ ਦੀ ਸੀ ਮੈਂ ਬੋਰ ਹੋਣ ਦੀ।
ਇਹ ਅੰਗਰੇਜ਼ੀ ਬਹੁਤ ਮਾਰਦੀ ਆ।
ਬੋਰ ਹੋਣ ਡਈ, ਅੰਗਰੇਜ਼ੀ ਬਹੁਤ ਮਾਰਦੀ ਐ, ਇੰਗਲਿਸ਼ ਬੜੀ ਮਾਰਦੀ, ਇੰਗਲਿਸ਼ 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 ਕਰਦੇ, ਇੰਗਲਿਸ਼ ਇੰਗਲਿਸ਼।
ਸ਼ੋਰ, ਹਾਂ।
ਬਸ ਆ ਆ ਨਹੀਂ, ਬਸ ਆ ਬਾਕੀ ਸੇਮ ਹੀ ਆ, ਉਹ ਕਲਰ ਚੇਂਜ ਬਸ।
ਇੱਕੋ ਜਿਹੇ ਕਲਰ ਦੇ ਸਾਰੇ।
ਆ ਹੈਗਾ ਇੱਕ ਹੋਰ।
ਇੱਕ ਅੰਮੀ ਉਹ ਪਰਲਾ ਵਾਈਟ ਵੀ ਆ, ਉਹ ਹੇਠਾਂ ਆ।
ਨਹੀਂ, ਆ ਹੈਗੇ ਆ। ਨੀਚੇ ਵੀ ਹੈਗੇ।
ਇੱਧਰ ਲੰਮੀਆਂ ਵੀ ਘਰ ਆ ਵੀ ਇੱਕੋ ਹੀ ਕੱਪੜਾ ਕੋਈ ਚਾਦਰਾਂ ਨੇ ਇਹੋ ਜਿਹੀ
ਹੂੰ
ਹੂੰ।
ਲੂਈ ਜੀ ਆਈ ਇਹਦੇ ਚ।
ਇਹ ਯਾਰ ਬਿਲਕੁਲ ਅਸੀਂ ਸਹੀ ਕਰਨੇ ਆ, ਤੂੰ ਫੇਰ ਉਹ ਪੈਸੇ ਤੁਰੀ ਜਾ ਰਿਹਾ।
ਹੂੰ
ਹਾਂ, ਠੀਕ ਹੈ ਨਾ?
ਹੂੰ ਰੇਟ ਪੁੱਛ ਲੈਣਾ ਸੀ ਪਹਿਲਾਂ।
ਤੋਲ ਕੇ ਨਹੀਂ ਅਸੀਂ ਦਿੰਦੇ, ਤੋਲ ਕੇ ਸਿਰਫ ਤੁਹਾਨੂੰ ਦੇ ਰਹੇ ਆ।
ਹੂੰ
ਇਹਦਾ ਰੇਟ ਕੀ, ਕਿੰਨੇ ਦਾ?
ਆਮ ਜਿਹੜਾ ਸਾਡਾ ਲੋਕਲ ਫੇਰੇ ਵਾਲਾ ਉਹਨਾਂ ਨੂੰ।
ਸਹੀ ਆ।
ਹੁਣ ਜੋ ਕਿੱਥੇ ਚੱਲ ਜਾਣੇ? ਚੱਕਾ ਜਾਮ ਤਾਂ ਨਹੀਂ ਫਸੇ। ਨਹੀਂ, ਚੱਕਾ ਜਾਮ ਨਹੀਂ ਫਸਦੇ।
ਪੁੱਛ ਠੀਕ ਲੂੰਗਾ।
ਚੱਕਾ ਜਾਮ ਤੇ ਹੋਏ ਨਹੀਂ ਕਿਤੇ, ਡਰਾਈਵਰਾਂ ਨਾਲ ਮੋਦੀ ਦਾ ਪੰਗਾ ਪੈ ਜਾਂਦਾ ਤੇ ਨਜ਼ਾਰਾ ਆ ਜਾਣਾ ਸੀ, ਪਰ ਉਹ ਮੈਂ ਤਾਂ ਆਪਣੇ ਪਾਏ।
ਲੋਈ ਤਾਂ ਨਾ ਹੋਊਗੀ ਭਾਜੀ ਇਹਦੇ ਉੱਤੇ? ਹਾਂ, ਕਹਿੰਦੇ ਇੱਥੇ ਆਊਗੀ, ਇਹ ਤੋਂ ਵਧੀਆ ਵੀ ਹੈਗੇ ਥੋੜੇ ਜਿਹੇ।
ਕੀ ਹੈ ਨਾ।
ਇਹ ਤੇ ਬੁਰਤ ਨਹੀਂ ਆਊਗੀ ਅੰਕਲ ਜੀ?
ਆਏਗੀ ਭਾਈ ਟਾਈਮ ਪਾ ਕੇ। ਫੁੱਲ ਦਾ ਭਾਜੀ ਵੂਲ ਹੈ, ਵੂਲ ਤੇ ਉੱਤੇ ਆਣੀ ਆਣੀ ਹੈ।
ਅੱਛਾ, ਇਹਦੇ ਤੇ ਨੀਚੇ ਵੱਖਰਾ ਕੱਪੜਾ ਲੱਗਾ, ਉੱਪਰ ਵੱਖਰਾ ਲੱਗਾ।
ਹਾਂ
ਇਹਦੇ ਤੇ ਭਾਜੀ ਉਹਨੇ ਕਹਿੰਦੇ ਵੀ ਬੁਰ ਨਹੀਂ ਆਏਗੀ, ਇਹ ਵਧੀਆ ਚ।
ਆਹੋ।
ਅੱਛਾ, ਆਹ ਨੀਚੇ ਆਹ ਵਾਲੀ ਸਾਈਡ ਉੱਪਰ ਲੈਣੀ ਹੁੰਦੀ ਨਾ, ਜਿਹੜਾ ਨੀਚੇ ਰੱਖਣਾ ਤੇ ਆਹ ਉੱਪਰ, ਹਾਂ ਆਹ ਉੱਪਰ ਰਹੇਗਾ, ਠੀਕ ਹੈ।
ਸਰ, ਇਹ ਥੱਲੇ ਰਹੇਗਾ, ਇਹ ਉੱਪਰ ਆਏਗਾ।
ਹੂੰ ਆਹ ਲੈ ਲਓ ਫਿਰ ਮੰਮੀ, ਆਹ ਲੈ ਲਓ।
ਹੂੰ।
ਰਜਾਈ ਨਿਕਲ ਜਾਂਦੀ ਨਾ ਵਿੱਚੋਂ, ਇਹ ਫਿਸਲਣ ਵਾਲਾ।
ਅੱਗੇ ਅਸੀਂ ਇੱਕ ਨਾ ਦੋ ਚਾਦਰਾਂ।
ਉਹਦਾ ਮੈਂ
ਹੂੰ
ਉਹ ਤਿਲਕਦਾ ਵੀ ਰਹਿੰਦਾ, ਰਜਾਈ ਵੀ ਤਿਲਕਦੀ ਰਹਿੰਦੀ ਜਦੋਂ ਤੁਸੀਂ ਉੱਪਰ ਲੋਗੇ।
ਰਜਾਈ ਦੇ ਵਿੱਚ ਹੀ ਹੁੰਦੇ ਇਕੱਠੀ ਜਿਹੀ ਹੋ
ਹਾਂ, ਉਹ ਤਿਲਕਦਾ
ਉਹਦੇ 'ਚ
ਜਾਂਦੀ ਹੈ।
ਰਹਿੰਦਾ ਵਾ, ਉਹਦਾ ਇਹ ਰਫੜ ਆ।
ਉਹਦੇ 'ਚ ਦੋ ਬਹੁਤ ਡਿਸਐਡਵਾਂਟੇਜਸ ਆ। ਇੱਕ ਰਜਾਈ ਤਿਲਕਦੀ ਰਹੇਗੀ, ਇੱਕ ਸੈਕਿੰਡ ਜਦੋਂ ਤੁਸੀਂ ਪਹਿਲੀ ਵਾਰੀ ਉੱਪਰ ਲੋਗੇ ਨਾ, ਤੁਹਾਨੂੰ ਠੰਡਾ ਠੰਡਾ ਲੱਗਦਾ ਮਹਿਸੂਸ ਹੁੰਦਾ ਹੋਏਗਾ ਤੁਹਾਨੂੰ ਠੰਡਾ।
ਹੂੰ ਹੂੰ
ਇਹ ਤੁਹਾਨੂੰ ਉਸ ਤਰ੍ਹਾਂ ਨਹੀਂ ਮਹਿਸੂਸ ਹੋਏਗਾ, ਲੱਗਣਾ ਇਹਨੇ ਵੀ ਪਹਿਲਾਂ ਠੰਡਾ, ਬਟ ਬਾਅਦ ਚ ਉਹ ਨਾਲ ਹੀ ਉਹ ਖੁੱਲਾ ਜਿਹੜਾ ਉਹ ਕਹਿਣ ਉਹਦੇ ਚ ਡਬਲ ਬੈੱਡ ਦਾ ਪੀਸ ਪਿਆ ਕਰਨੀ ਹੈ।
ਤੂੰ ਨੀ ਬਹਿੰਦੀ, ਬਹਿ ਜਾ, ਅੱਖਾਂ ਕੱਢਣ ਦੀ ਮੈਨੂੰ। ਪਸੰਦ ਨਹੀਂ ਆਉਣ ਡਿਆ ਇਹਨਾਂ ਨੂੰ। ਇੱਕ ਆਹ ਕਰ ਲਿਆ, ਇਹ ਦੇਖਦੇ ਆ। ਕਹਿੰਦੇ ਇਹ ਤਿਲਕੇਗਾ ਤੇ ਤੁਸੀਂ ਚੇਂਜ ਕਰਾ ਸਕਦੇ, ਅੱਵਲ ਤਾਂ ਤਿਲਕਣਾ ਨਹੀਂ ਭਾਜੀ ਉਹਨੇ ਕਹਿਣ ਡਿਆ ਵਧੀਆ ਚ।
ਯੂਜ਼ ਕੀ ਨਾ ਕਰਨਾ ਸਰ, ਮੈਂ ਬਾਰ-ਬਾਰ ਕਹਿ ਇੱਕ ਰਿਕੁਐਸਟ ਕਰ ਰਿਹਾ, ਯੂਜ਼ ਨਾ ਕਰਿਓ। ਯੂਜ਼ ਕੀਤਾ ਹੋਇਆ ਫਿਰ ਸਮੈਲ ਹੋ ਜਾਂਦੀ ਹੈ,
ਅੱਛਾ। ਹੂੰ
ਹੂੰ ਹੂੰ
ਫਿਰ ਕਸਟਮਰ ਨਹੀਂ ਲੈਂਦਾ।
ਨਹੀਂ, ਇਹ ਮੰਨ ਲਓ ਇੱਕ ਦੋ ਇੱਕ ਦੋ ਘੰਟੇ ਲਈ ਮਤਲਬ ਪਤਾ ਲੱਗ ਜੂ ਨਾ ਪਾ ਕੇ ਨਾ ਉਹਨੂੰ ਰਜਾਈ ਨੂੰ ਚਾੜ ਕੇ।
ਔਰ ਇੱਕ ਥੋੜਾ ਜਿਹਾ ਸਰ, ਜਦੋਂ ਜਦੋਂ ਤੁਸੀਂ ਰਜਾਈ ਚ ਪਾਓਗੇ ਨਾ, ਜੇ ਤਾਂ ਰਜਾਈ ਪੂਰੀ ਇੱਥੇ ਤੱਕ ਕਵਰ ਹੋ ਰਹੀ ਹੈ, ਫਿੱਟ ਹੋ ਰਹੀ ਹੈ ਪੂਰੀ,
ਹਾਂਜੀ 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 ਹਾਂਜੀ। ਹੂੰ ਹੂੰ
ਹੂੰ
ਫੇਰ ਇਹਦਾ ਮਤਲਬ ਉਹ ਨਹੀਂ ਤਿਲਕੇਗਾ। ਤੇ ਜੇ ਰਜਾਈ ਇੱਥੇ ਆ ਰਹੀ ਹੈ ਔਰ ਤੁਹਾਡਾ ਗਲਾਫ ਇਸ ਤਰ੍ਹਾਂ ਮੈਂ
ਹੂੰ
ਹੂੰ
ਲੂਜ਼ ਰਹਿ ਰਿਹਾ, ਤੇ ਫੇਰ ਤਿਲਕੇਗਾ, ਫੇਰ ਗੜਬੜ ਹੈ, ਠੀਕ ਹੈ ਨਾ?
ਫੇਰ ਗੜਬੜ ਹੋਣੀ। ਹਾਂ। ਹੂੰ
ਜੇ ਰਜਾਈ ਪੂਰੀ ਪੂਰੀ ਫਿੱਟ ਆ ਰਹੀ ਹੈ ਤੁਹਾਡੀ ਗਲਾਫ 'ਚ,
ਹਾਂ
ਲੈ ਵੀ ਨਵੇਂ ਡਿਜ਼ਾਈਨਿੰਗ।
ਪਰਪਲ ਕਲਰ ਲੈ ਲਓ, ਡਿਫਰੈਂਟ ਕਲਰ ਹੋ ਜਾਏਗਾ।
ਹਾਂ, ਇਹ ਕੀ ਲੈ ਲਈਏ?
ਹੂੰ ਲੈ ਲਓ ਇਹ ਕੱਲ੍ਹ ਇੱਕ ਉਹ ਨੀਚੇ ਵਾਲਾ ਲੈ ਲਓ। ਇਹਦੇ ਵਿੱਚ ਕਲਰ ਆਪਸ਼ਨ
ਹੂੰ ਇਹ ਕਿਆ ਕਰਨਾ,
ਉਹ ਦਿਖਾ ਦਿਓ। ਠੀਕ ਆ ਆਹ ਵਾਲਾ ਕਲਰ, ਚਲੋ ਠੀਕ ਹੈ। ਹਾਂ, ਇੱਕ ਆਹ ਵਾਲਾ ਕਰ ਲਿਆ।
ਬਹੁਤ ਖੂਬਸੂਰਤ ਲੱਗਦਾ
ਹਾਂਜੀ ਹਾਂਜੀ ਹਾਂਜੀ।
ਸਾਰੇ, ਮਤਲਬ ਡਿਜ਼ਾਈਨ ਹੀ ਡਿਫਰੈਂਟ ਆਣੇ।
ਰਜਾਈ ਵੀ ਸੋਹਣੀ ਹੋ ਜਾਂਦੀ ਤੇ ਵਿੱਚ ਰਜਾਈ ਤੇ ਬੰਦਾ ਪਿਆ ਵੀ ਸੋਹਣਾ ਹੋ ਜਾਂਦਾ ਨਾਲ ਹੀ, ਕਿ ਨਹੀਂ ਭਾਜੀ?
ਬਿਲਕੁਲ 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 ਸਹੀ ਗੱਲ ਹੈ ਸਰ।
ਹੋਰ ਕੀ ਲੈ।
ਨਾਲੇ ਜਿਹੜਾ ਉਹ ਵਾਲੇ ਗਲਾਫ ਹੈ ਨਾ, ਨਾਰਮਲੀ ਹੈਗੇ ਗਰਮ ਹੈ, ਬਟ ਉਹ ਜਦੋਂ ਕੋਈ ਕਸਟਮਰ ਜਾਂ ਕੋਈ ਮਤਲਬ ਆਪਣੇ ਘਰ ਗੈਸਟ ਗੁਸਟ ਆਇਆ ਦਾ ਹੋਇਆ ਨਾ, ਉਹਦੇ ਸਾਹਮਣੇ ਰੱਖੇ ਤੇ ਸੋਹਣਾ ਹੀ ਨਹੀਂ ਲੱਗਦਾ।
ਹਾਂਜੀ ਹਾਂਜੀ।
ਇਹ ਚੀਜ਼ ਡਿਫਰੈਂਟ, ਇਹਦੇ 'ਚ ਤਾਂ ਨਿਕੰਮੀ ਤੋਂ ਨਿਕੰਮੀ ਰਜਾਈ ਪਵਾ ਦਿਓ,
ਸੋਹਣਾ ਨੀ ਲੱਗਦਾ।
ਹੂੰ
ਸਹੀ ਗੱਲ, ਸਹੀ ਗੱਲ,
ਆਪਣੇ ਆਪ ਹੀ ਸਹੀ ਲੱਗਣ ਲੱਗ ਪੈਣੀ ਹੈ।
ਹਾਂ
ਸਹੀ ਗੱਲ।
ਜਿਹੜੀ ਤੁਹਾਡੀ ਸਭ ਤੋਂ ਪੁਰਾਣੀ ਰਜਾਈ ਹੋਏਗੀ ਨਾ ਘਰ ਦੀ, ਉਹ ਪਾ ਕੇ ਵੇਖ ਲੈਣਾ।
ਹਾਂ, ਤੋਂ ਗਲਾਫ ਚੜਿਆ ਤੇ ਰਜਾਈ ਨਵੀਂ ਲੱਗਣ ਡਿਆ ਪਈ ਆ।
ਟੁੱਟੇ ਤੇ ਰੂੰ ਵਾਲੀ ਵੀ ਪਾ ਲਓ ਭਾਵੇਂ, ਤਦ ਵੀ ਤਦ ਵੀ ਉਹ ਸਹੀ ਹੋ ਜਾਂਦੀ।
ਉਹ ਉਹ ਵੀ ਲੈ, ਉਹ ਵੀ ਉਹ ਵੀ ਉਹ ਵੀ ਰਿਸ਼ਤੇਦਾਰ ਨੂੰ ਦੇਤੀ ਉਹਨੇ ਹੁਣ, ਆਹਾ ਹਾ ਤੇ
ਬਹੁਤ ਵਧੀਆ
ਵਧੀਆ ਰਜਾਈ
ਨਵੀਂ ਰਜਾਈ
ਰਜਾਈ,
ਦਿੱਤੀ।
ਦੇਤੀ ਹੈ।
ਮਤਲਬ ਚੀਜ਼ ਹੈ ਨਾ ਭਾਜੀ, ਜਿਹੜੀ ਚੀਜ਼ ਹੈ ਸਹੀ ਮੈਨੇ ਜੋ ਬਣਿਆ ਉਹ ਸਹੀ ਹੈ, ਟ੍ਰੈਂਡ ਚੇਂਜ
ਸਹੀ ਗੱਲ। ਹਾਂਜੀ ਹਾਂਜੀ।
ਅਸੀਂ
ਹੋਏਗਾ ਸਰ।
ਡਿਜ਼ਾਈਨਿੰਗ ਵੀ ਕਾਫੀ। ਆਹ ਕਿੰਨਾ ਪਿਆਰਾ ਸੰਦੀਪ, ਆਹ ਵੇ ਕਲਰ।
ਪਹਿਲਾਂ ਫਿਰ ਆਹ ਇੱਕ ਲੈ ਜਾਂਦੇ ਆ ਇਹਨਾਂ ਚੋਂ ਤੇ ਫਿਰ ਦੂਜੀ ਲੈ ਜਾਂਦੇ, ਤੇ ਜੇ ਸਾਨੂੰ ਇਹ ਵਧੀਆ ਲੱਗਾ ਨਾ, ਫਿਰ ਅਸੀਂ ਜਿਹੜਾ ਦੂਜਾ।
ਹਾਂ, ਕੱਢ ਸੰਦੀਪ ਇਹਨੂੰ, ਇਹਨੂੰ ਕੱਢੀ ਬਾਹਰ। ਹਾਂ, ਬੜਾ ਕਮਾਲ।
ਚੇਂਜ ਹੋ ਹੀ ਜਾਣਾ ਵਾ।
ਇੱਕ ਆ ਵੀ।
ਪਤਾ ਤੇ ਲੱਗ ਹੀ ਜਾਣਾ। ਕਿਹੜਾ ਠੀਕ ਲੱਗਿਆ ਸੀ ਫਸਟ ਵਾਲਾ?
ਹੂੰ
ਹੂੰ ਆਹੀ ਸੋਹਣਾ ਯਾਰ ਹਨਾ।
ਹੂੰ
ਚੱਲ ਇਹੀ ਕਰ ਦੋ ਭਾਜੀ।
ਕੋਈ ਗੱਲ ਨਹੀਂ,
ਵੇਖ ਲਓ, ਕਹਿੰਦੇ ਨੇ ਹੁੰਦੇ ਸਾਰਿਆਂ ਨਾਲ ਕਈ ਵਾਰੀ ਪਹਿਲੀ ਚੀਜ਼ ਪਸੰਦ ਹੁੰਦੀ, ਜਾਣ ਕੇ ਹੋਰ ਖਲਵਾਈਆਂ।
ਉਦਾਂ ਆਹ ਚੀਜ਼ ਨਾਲ ਮੈਚ ਨਹੀਂ ਹੋਣ ਡਈ ਹੈ ਨਾ। ਆਹ ਕਲਰ ਤੇ ਚੱਲ।
ਨਹੀਂ ਨਹੀਂ। ਹੂੰ ਪਹਿਲਾਂ ਚਿੱਟੇ ਹੁੰਦੇ ਸੀ, ਉਹ ਵੀ ਠੰਡੇ ਲੱਗਦੇ ਸੀ, ਹੁਣ ਉਹਨਾਂ ਨਾਲੋਂ ਤਾਂ ਕਈ ਗੁਣਾ ਆ ਚੰਗੇ ਨੇ, ਠੰਡੇ ਨਹੀਂ ਲੱਗਦੇ।
ਇਹ ਬਹੁਤ ਗਰਮ ਹੁੰਦਾ।
ਇਹ ਵੀ ਦੋ ਕਰਾ ਲਏ, ਇੱਕ ਉਹ ਜਿਹੜਾ ਪਹਿਲਾਂ ਦੇਖਿਆ ਸੀ, ਉਹ ਦੋ ਸੇਮ।
ਵੇਖ ਲਓ ਆ ਲੈਣਾ ਕਿ ਉਹ ਲੈਣਾ ਵਾ?
ਹੋਰ ਸੱਚ ਉਹ ਨਹੀਂ ਬੈੱਡ ਸ਼ੀਟ ਮੰਮੀ ਨਹੀਂ ਯਾਰ ਸੋਹਣਾ ਲੱਗਾ ਉਹ।
ਜਾਂ ਰੂਹ ਭਰਨਾ ਜੀ ਤੁਸੀਂ
ਹੁਣ ਬੈੱਡ ਸ਼ੀਟ ਦੇਖ ਰਹੇ ਆ, ਨਾਲ ਆ ਪਿੱਲੋ ਕਵਰ।
ਨਹੀਂ ਨਹੀਂ ਦੂਜੇ ਉਹ ਨਹੀਂ ਚੜ੍ਹਨੇ ਵਾਲੇ ਕਵਰ।
ਕਵਰ ਚੜਾਉਣਾ ਚਾਹੁੰਦੇ ਹੋ?
ਹਾਂਜੀ।
ਵਾਈਟ ਵਾਲੇ ਮਿਲ ਜਾਣਗੇ, ਉਹ ਪਲੇਨ ਵਾਈਟ ਨਹੀਂ ਮਿਲਣਾ।
ਆ ਆ ਇਦਾਂ ਹੀ ਆ, ਆ ਭਾਜੀ ਇਦਾਂ ਹੀ
ਚਲੋ ਵਾਈਟ ਵਾਲੇ ਸੀ। ਏਦਾਂ ਹੀ ਆ।
ਮਤਲਬ ਕਢਾਈ ਕਢੂਈ ਹੋਈ ਦੀ ਜਾਂ ਐਮਬੋਇਡਰੀ ਵਗੈਰਾ ਇਸ ਤਰ੍ਹਾਂ ਮਿਲੇਗਾ। ਪਲੇਨ ਵਾਈਟ ਜਿਹੜਾ ਉਹ ਬਹੁਤ ਵੱਡਾ ਸਾਈਜ਼ ਹੋਣਾ, ਹੋਟਲਾਂ ਵਿੱਚ ਜਿਹੜਾ ਯੂਜ਼ ਹੁੰਦਾ ਨਾ।
ਕਢਾਈ ਕਢੂਈ ਵਾਲੇ ਮਿਲ ਜਾਣਗੇ?
ਹਾਂ, ਉੱਪਰ ਕਢਾਈ ਵਾਲਾ ਮਿਲ ਜਾਏਗਾ।
ਚਲੋ ਕੋਈ ਨਹੀਂ, ਫਿਰ ਕਹੋਗੇ।
ਭਾਜੀ। ਤਾਂ ਇਹ ਲੈ ਵੀ ਇਹ ਥੋੜੀ ਵਧੀਆ ਵਿੱਚ ਦਿਖਾਉਣ ਲੱਗੇ ਭਾਜੀ ਹੁਣ। ਹੁਣ ਉਹ ਆਪਣੀ ਨਾਰਮਲ ਰੇਂਜ ਆ। ਹੂੰ ਕਲਰ ਇਹੋ ਹੀ ਆਉਣੇ ਆ, ਨੀਲੇ ਕਲਰ ਜਿੱਦਾਂ।
ਐਲੋ ਇਹ ਕੱਪੜਾ ਹੈ। ਨਹੀਂ, ਕਲਰ ਮਿਲ ਜਾਣਗੇ, ਤੁਸੀਂ ਪਹਿਲਾਂ ਸਟੱਫ ਪਸੰਦ ਕਰੋ ਨਾ, ਚੀਜ਼ ਪਸੰਦ ਕਰੋ।
ਹੂੰ
ਇਹਦੇ ਉੱਪਰ ਵਾਲੀ ਵੀ ਦਿਖਾ ਦੇ ਰੇਂਜ।
ਹੂੰ ਇਹਦੇ ਉੱਤੇ ਬੁਰਬਰ ਨਹੀਂ ਨਾ ਆਏਗਾ?
ਤਿੰਨਾਂ ਚੋਂ ਕਿਸੇ ਪੀਸ ਤੋਂ ਉੱਤੇ ਬੁਰ ਨਹੀਂ ਆਣੀ ਨਾ ਇਸ ਚੀਜ਼ ਤੇ ਆਣੀ ਜੇ।
ਠੀਕ। ਹਾਂ, ਉਹ ਕਹਿੰਦੇ ਸਾਡੇ ਬੈੱਡ ਵਾਸਤੇ ਮਿਲ ਜੂ, ਅੱਠ ਬਾਈ ਅੱਠ ਦੀ ਵੀ ਬੈੱਡ ਸ਼ੀਟ ਮਿਲ ਜੂਗੀ।
ਹੂੰ ਉਹ ਨਾ ਮੋਟਾ ਗੱਦਾ ਸਾਡਾ ਇੰਨਾ ਕੁ ਸਾਢੇ ਅੱਠ ਇੰਚ ਵਾ।
ਕੋਈ ਪ੍ਰੋਬਲਮ ਨਹੀਂ।
ਉਹੀ ਹੋ ਗਿਆ ਕਿ ਛੇ ਇੰਚੀ ਆਮ ਤੇ ਨਾਲ ਇੱਕ ਪਲੱਸ ਕਰ ਲਓ, ਨਾਲ ਇੱਕ ਇੱਕ ਫੁੱਟ ਹੋਰ।
ਚਿੱਟੀ ਹਾਂ।
ਇਹ ਚੀਜ਼।
ਉਹ ਤੇ ਚਲੋ ਕੋਈ ਗੱਲ ਨਹੀਂ, ਕਲਰ ਹੋਰ ਮਿਲ ਜਾਣਗੇ, ਪਰ ਆ ਆਹ ਥੋੜੀ ਹੈਵੀ ਆ।
ਸਾਡੀ ਗੁੜੀਆ ਨਾ ਛੋਟੀ ਜੀ ਤੇ ਉਹ ਫਿਰ
ਆਹ ਥੋੜਾ ਇਹਦੇ ਨਾਲ ਹੋਰ ਵਧੀਆ ਚ ਆ ਗਿਆ ਹਨਾ।
ਹਾਂਜੀ,
ਹਾਂ, ਆਹ ਚੀਜ਼ ਹੈ ਵਾਕਿਆ ਹੈਵੀ ਚ।
ਇਹ ਤਿੰਨ ਆਈਟਮਸ ਸਹੀ ਹੈ। ਇਸ ਤੋਂ ਉੱਪਰ ਕਿਸ ਤਰ੍ਹਾਂ ਦਾ ਚਾਹੀਦਾ ਜੇ?
ਸੰਦੀਪ ਨੂੰ ਕਲਰ ਨਹੀਂ ਪਸੰਦ ਆਉਣ ਡਿਆ।
ਆਹ ਲੀਕਾਂ ਜਿਹੀਆਂ ਵਾਲੇ।
ਨਹੀਂ, ਅਹ ਸਸਤੇ ਵਾਲਾ ਚਾਹੀਦਾ। ਸਸਤੇ ਵਾਲਾ ਜਿਹੜਾ ਜੇ ਉਹ ਪੈਣਾ ਜੇ ਆਪਣਾ ਡੇਢ ਸੌ ਰੁਪਏ ਦਾ ਜੋੜੀ,
ਇੱਕ ਆਹ ਬੈੱਡ ਸ਼ੀਟ ਆ ਬੜੀ ਪਿਆਰੀ ਸੀ। ਇਹ ਹੈਗੀ ਸੀ ਰੇਟ ਪਤਾ ਨਹੀਂ ਕਿੰਨੇ ਦੀ, ਤੇਰਾਂ ਸੌ ਦੀ ਕਿ ਪਤਾ ਨਹੀਂ ਕਿੰਨੇ ਦੀ, ਪੰਦਰਾਂ ਸੌ ਦੀ ਕਿ ਨਹੀਂ।
ਤੇ ਜੇ ਵਧੀਆ ਵਿੱਚ ਚਾਹੀਦਾ ਤਾਂ ਵਧੀਆ ਚ ਪੈਣਾ ਜੇ ਢਾਈ ਸੌ ਰੁਪਏ ਦੀ ਜੋੜੀ।
ਆਹ ਨੌ ਸੌ ਦੀ, ਉਹ ਪੰਜ ਸੌ ਦੀ।
ਸਾਰਾ
ਹੂੰ
ਤੂੰ ਕਿਹੜੀ ਲੈਣੀ?
ਆਹ ਦੇਖੋ ਡਿਜ਼ਾਈਨ।
ਨਹੀਂ, ਇਹਦੇ ਵਿੱਚ ਵਾਈਟ ਆ ਜਾਂਦਾ ਹਨਾ।
ਵਾਈਟ ਤਾਂ ਸਰ ਆਣਾ ਹੀ ਹੈ ਫਿਰ, ਵਾਈਟ ਦੇ ਨੇ ਤੇ ਗੈਟਅਪ ਦੇਣੀ ਹੈ ਸਾਰੀ।
ਹੂੰ ਨਹੀਂ, ਗ੍ਰੇ ਆ, ਵਾਈਟ ਨਹੀਂ ਹੈ ਹਨਾ, ਗ੍ਰੇ ਜਿਹਾ ਆਉਂਦਾ।
ਵਾਈਟ ਨੇ ਤੇ ਗੈਟਅਪ ਦੇਣੀ ਹੁੰਦੀ ਹੈ।
ਹੂੰ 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 ਆਹ ਲੈ ਲਈ ਸੰਦੀਪ, ਆਹ ਠੀਕ ਹੈ ਕਿ ਨਹੀਂ?
ਚਲ ਇਹ ਮਿਲ ਲੈ ਲਓ ਉਧਰਲੇ ਹਾਲ ਚ ਸੋਹਣਾ ਸੀ।
ਹੂੰ
ਇਹ ਨਾ ਥੋੜੀ ਵੱਡੀ ਦੇ ਦਿਓ ਇੱਕ ਹਨਾ ਆਪਣੇ ਵਾਸਤੇ ਉਧਰ ਰੂਮ 'ਚ, ਤੁਸੀਂ ਆਪਣੇ ਵਾਲੇ ਰੂਮ 'ਚ।
ਕਿੱਧਰ? ਹੂੰ ਹੁਣ ਆਪਣੇ ਬੈੱਡ ਵਾਸਤੇ ਦੇਖਣ ਡਿਆ, ਉਹਦਾ ਗੱਦਾ ਬਹੁਤ ਮੋਟਾ ਆ ਤੇ ਆਹ ਚੱਕਰ ਆ।
ਇਹ ਫੁੱਲ ਸਾਈਜ਼ ਹੋਏਗਾ ਨਾ?
ਚੱਦਰ ਦੀ ਉਮੀਦ ਤੇ ਆਹੀ ਹੈ ਜੀ, ਫੁੱਲ ਸਾਈਜ਼ ਹੋਏਗਾ। ਹੁਣ ਮੈਂ ਮਿਲਾ ਦਿੰਦਾ ਤੁਹਾਨੂੰ।
ਹਾਂ ਭਲਾ ਆਹ ਕੀਤਾ ਕਿੱਧਰ ਆ?
ਦੇਣੇ ਦਾ ਨਹੀਂ ਹੁੰਦਾ ਸਰ, ਧਾਗੇ ਲੱਗੇ ਹੁੰਦੇ ਆ ਨਾਲ, ਲੇਬਰ ਲਾਉਂਦੀ ਨਹੀਂ ਨਾ ਸਰ।
ਅੱਛਾ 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 ਅੱਛਾ, ਠੀਕ ਠੀਕ, ਚਲੋ ਕੋਈ ਨਾ।
ਸੀਜ਼ਨ ਦੇ ਦਿਨ ਜੋ ਹੋਏ। ਫਿਰ ਪੈਕਿੰਗ ਵਿੱਚ ਧਿਆਨ ਰੱਖਣਾ ਹੁੰਦਾ ਉਹਨਾਂ ਨੇ, ਫਟਾਫਟ ਭੇਜ ਦਿਓ ਮਾਲ।
ਫੜਿਓ,
ਇਹ 'ਚ
ਆ ਜਾਊਗਾ ਕਿ ਨਹੀਂ?
ਪਹਿਲਾਂ ਸਾਈਜ਼ ਦੇਖ ਲਓ ਤੁਸੀਂ
ਸਾਈਜ਼ ਦੇਖੋ।
ਕਿ ਸਾਈਜ਼।
ਜਾਏਗਾ ਸਰ। ਜੇ ਕੰਪਨੀ ਅਗਰ ਕੋਸਟਲੀ ਬਣਾ ਰਹੀ ਹੈ ਚੀਜ਼, ਤਾਂ ਕੰਪਨੀ ਨੇ ਕੁਛ ਨਾ ਕੁਛ ਤੇ ਵਿੱਚ ਦੇਣਾ ਹੀ ਹੈ ਨਾ ਤੁਹਾਨੂੰ।
ਇਹ ਫੋਰ ਪੀਸ ਕੇ ਪੰਜ ਥ੍ਰੀ ਪੀਸ ਕਹਿੰਦੇ ਜਿਹੜੇ ਆ, ਦੋ ਪਿੱਲੋ ਤੇ ਇਹ ਗਲਾਫ ਤੇ ਨਾਲ ਬੈੱਡ ਸ਼ੀਟ ਹੈ।
ਖੋਲ ਕੇ ਦੇਖਣਾ ਵੀ, ਖੋਲ ਕੇ ਦਿਖਾ ਦਿੰਦਾ।
ਲੈ ਵੀ ਮੈਂ ਮੰਮੀ ਹੁਣੀ ਥ੍ਰੀ ਪੀਸ, ਥ੍ਰੀ ਪੀਸ ਹੁੰਦਾ ਭਾਈ?
ਹਾਂਜੀ, ਫੋਰ ਪੀਸ ਸਰ।
ਥ੍ਰੀ ਪੀਸ ਆ ਵਾਲਾ। ਫੋਰ, ਠੀਕ ਹੈ, ਫੋਰ ਪੀਸ ਇਹਦੇ ਨਾਲ ਦਾ ਮੰਮੀ ਹੁਣਾਂ ਲੈ ਲਿਆ। ਬਸ ਲੈ ਵੀ ਸ਼ਾਪਿੰਗ ਹੋ ਗਈ ਆ ਹੁਣ ਡਨ, ਹੁਣ ਚੱਲੇ ਆ ਘਰੇ ਵਾਪਸੀ।
ਹੁਣ ਉਹਨਾਂ ਚੋਂ ਜੋ
ਕੀ ਬਾਜੀ ਲੱਗੀ ਪੈਣ, ਲੱਤ ਮੈਂ ਤੜਾ ਲੈਂਦੀ। ਉਹ ਗੁ- ਉਹ ਗੁੜੀਆ ਜਿਹੜੀ ਨਾਲ ਆਈ, ਕੁੜੀ ਆਈ ਆ, ਉਹ ਉੱਥੇ ਸਟੈਪ ਬਣਿਆ ਸੀ ਤੇ ਮੇਰੇ ਵਾਲੇ ਵੇਂਦੀ ਵੇਂਦੀ ਨਾ ਥੱਲੇ ਜਾਪਣ ਲੱਗੀ। ਹੁਣ ਜਾ ਰਹੇ ਆ, ਮੇਰਾ ਦਿਲ ਕਰ ਰਿਹਾ ਸੀ ਨਿਊਡਲ ਖਾਣ ਨੂੰ ਤੇ ਮੈਂ ਨਿਊਡਲ ਖਾ ਲਾਂਗਾ, ਪਰ ਸੰਦੀਪ ਨਹੀਂ ਖਾਏਗੀ, ਉਹਨੇ ਮੈਨੂੰ ਪਹਿਲਾਂ ਹੀ ਇਕਰਾਰ ਕੀਤਾ ਮੇਰੇ ਨਾਲ, ਮੈਂ ਨਹੀਂ ਖਾਂਦੀ। ਨਿਊਡਲ ਆਪਣੇ ਬਣ ਗਏ,
ਲੱਕੀ ਫੜ ਲੈ, ਦੋ ਫੜ ਲੈ ਤੂੰ।
ਦੋ ਦੋ ਖੜਨੇ ਆ ਮੇਰਾ ਭਰਾ। ਮੈਂ ਲੈ ਕਹਿੰਦੀ ਸੀ ਮੈਂ ਨਿਊਡਲ ਨਹੀਂ ਖਾਣੇ, ਹੁਣ ਮੂੰਹ ਲੁਕਾਉਂਦੀ ਫਿਰਨ ਡਈ ਆ। ਠੁੰਗਾ ਮਾਰ ਲਿਆ ਵਾ, ਆਹ ਵੇਖ ਲੈ ਪਤਾ ਲੱਗ ਗਿਆ ਵਾ। ਪਹਿਲਾਂ ਕਹਿੰਦੀ ਮੈਂ ਕੁਝ ਨਹੀਂ ਖਾਣਾ ਤੇ ਹੁਣ ਬਰਗਰ ਵੇਖ ਲੈ ਮੰਗਾ ਲਿਆ ਜੀ, ਆਪੇ ਆਰਡਰ ਦੇ ਦਿੱਤਾ।
ਤੁਸੀਂ ਦਿੱਤਾ ਮੈਂ।
ਮੈਂ ਨਹੀਂ ਆਰਡਰ ਦਿੱਤਾ, ਮੈਂ ਝੂਠ ਕਿਉਂ ਬੋਲਣਾ, ਮੈਂ ਨੀ ਝੂਠ ਬੋਲਦਾ, ਝੂਠ ਬੋਲੇ ਕਊਆ ਕਾਟੇ। ਸੁਣਿਆ? ਗੱਡੀ ਵੇਖ ਲੈ ਲੋਕ ਨੇ ਮੰਮੀ ਕੀਤੀ ਸੀ, ਵੇਖ ਲੈ ਮੁੰਡੇ ਤੇਰੇ ਦੇ ਕੰਮ ਹੈਂ, ਆਪੇ ਹੋਈ ਨਹੀਂ ਵੇਖੀ ਦੀ। ਘਰੇ ਪਹੁੰਚ ਗਏ ਆਪਾਂ, ਲੈਣ ਦਾ ਸਮਾਨ। ਹਰਗੁਣ ਉੱਠੀ ਆ ਲੱਗਦਾ, ਬੈਲ ਖਰਾਬ ਆ ਲੱਗਦਾ ਹੋ ਗਈ।
ਬੈਲ ਕਿਉਂ ਨਹੀਂ ਵੱਜੀ?
ਬੱਤੀ ਜਾਗੀ, ਉਹ ਲੈ ਉੱਠਿਆ ਈ ਸ਼ੇਰ, ਹੁਣ ਉੱਠਿਆ ਏ?
ਹਾਏ ਨੀ ਗਿੱਲੇ।
ਇਹ ਕਾਫੀ ਚਿਰ ਦਾ। ਗੰਗਾ ਰਾਮ ਆ ਚਾਚੀ ਕਿਹੜੀ ਮੂਵੀ ਡੇ ਵੇਖਣ?
ਦੰਦ ਵੇਖਿਆ,
ਅੱਛਾ ਕੀ ਆ
ਦੰਦ ਕੱਢੀ ਜਾਂਦੀ ਹੈ।
ਐਨ ਵੇ ਕੀ ਆਈ ਦੰਦ ਕੋ ਕੱਢਣ ਦੀ? ਹੂੰ ਐ ਇੰਨੀ ਕਿਤੇ ਦੰਦੀਆਂ ਵੀ ਨਹੀਂ ਪੁੱਤ ਦੀਆਂ। ਨਖਰੇ ਕਰਨਾ।
ਬਾਊ ਸੋਨੇ ਦੀ ਚਾਹ।
ਟਾ ਟਾ ਟੋਪੀ ਕਿੱਥੇ? ਟੋਪੀ ਟੋਪੀ ਕਿੱਥੇ? ਟੋਪੀ ਟੋਪੀ ਆਓ
ਓ ਟੋਪੀ ਪਾਈ ਹੋ ਚੋਣਾ ਨੇ, ਚੋਣੀ ਬਾਊ ਨੇ ਟੋਪੀ ਪਾਈ ਹੋ।
ਆ ਜੀ ਲੈ ਕੇ ਆਏ ਸ਼ਾਰਟ ਸ਼ੂਟ ਜੇ, ਮੈਂ ਕਿਹਾ ਮੰਮੀ ਕਹਿਣ ਦੇ ਠੀਕ ਹੈ। ਰਜਾਈ ਦੇ ਗਿਲਾਫ ਸ਼ਾਰਟ ਇਹ ਲਿਆਂਦੇ ਸੀ ਤੇ ਆ ਬੈੱਡ ਸ਼ੀਟ ਤੇ ਉਹ ਆਪਣੇ ਖਾ ਲੈਣ ਨਿਊਡਲ ਜੇ ਤੁਸੀਂ ਤੁਹਾਡੇ ਜੋਗੇ ਲਿਆਂਦੇ। ਲੈ ਆਈ ਪਲੇਟ ਡੈਡੀ ਨੂੰ ਦੇ ਦੋ ਪਾ ਕੇ। ਆ ਕਾਕਾ ਕਾਕਾ ਕਾਕਾ
ਆਈ ਨਿੱਕਾ ਜਿਹਾ ਸਾਹਿਬਜ਼ਾਦਾ ਹੈ।
ਹਾਏ ਛੋਟਾ ਬੇਬੀ।
ਲੜੀ ਖਾਂਦੇ ਹੁਣ ਠੰਡੇ ਆ।
ਠੰਡੇ ਕਰ ਲੈਣੇ।
ਮੰਮੀ ਕਹਿੰਦੇ ਮੈਨੂੰ ਥੋੜੇ ਮਿਲੇ ਆ, ਕਿਉਂਕਿ ਮੈਂ ਕਿਹਾ ਥੋੜੇ ਹੀ, ਪਤਾ ਕਿ ਇਹਨਾਂ ਦੋ ਜਾਣਿਆਂ ਜੋਗੇ ਪਾਏ ਹਾਫ ਪਲੇਟ ਚੋਂ, ਹਾਫ ਤੋਂ ਮਤਲਬ ਚੌਥਾ ਹਿੱਸਾ। ਬਸ ਖਾ ਲਓ। ਉਹ ਵੇਲਾ ਇਹਨੇ ਮੰਮੀ ਦੇ ਨਾਲ ਅੱਖ ਦੇ ਵਿੱਚ ਉਂਗਲ ਮਾਰਤੀ ਆ। ਇਹ ਬੜੀ ਕੁੜੀ ਚਲਾਕ ਹੀ ਬਾਬਾ ਜ਼ੋਰ ਚ ਜਿਵੇਂ ਹੂੰ ਹਾਂ ਹਾਏ
ਇੰਜ ਕੀਤਾ।
ਨਹੀਂ ਸਹੀ।
ਬਚ ਗਈ।
ਚਲੋ ਆ ਵਿਖਾਓ ਮੰਮੀ, ਆ ਵਿਖਾ ਦੇ ਡੈਡੀ।
ਇਹਦੇ ਸਾਹਮਣੇ ਨਾ ਬੰਦਾ ਉਹ ਚੁੱਲ੍ਹਾ ਚੁਕੰਨਾ ਹੀ ਹੋ ਕੇ ਬਵੇ ਤੇ ਚੰਗਾ।
ਡੈਡੀ ਆ ਵੇਖੋ ਨਾ, ਠੀਕ ਆ। ਉਹ ਲਿਫਾਫਾ ਨਹੀਂ ਥੱਲੇ ਰੱਖ ਦੇ, ਉਹ ਉਹ ਪਰਲੇ ਸਾਈਡ ਉਹ ਜਿਹੜਾ ਨਿਊਡਲ ਜਿਹੇ ਚ ਨਹੀਂ ਹੈਗੇ ਹੁਣ, ਇਹ ਖਾਲੀ ਇਹਨੂੰ ਥੱਲੇ ਰੱਖ ਦੋ।
ਇੱਧਰ ਆ ਵੇਖੋ, ਇੱਧਰ ਵੇਖੋ, ਆਹ ਵੀ ਚੀਜ਼ਾਂ ਤੁਸੀਂ ਵੇਖੋ।
ਆਓ ਕਿ ਤੁਹਾਡੇ ਵਾਸਤੇ ਪੁੱਤ ਲੈ ਕੇ ਆਏ।
ਆਹ ਗਲਾਫ ਲਿਆਂਦਾ ਰਜਾਈ।
ਤੇ ਇਹ
ਨਾਰਮਲ ਹੀ ਲਿਆਂਦੇ ਯਾਰ, ਦੋ ਤਿੰਨ ਵਧੀਆ ਲਿਆਂਦੇ ਆ।
ਠੀਕ ਆ, ਨੋਰਮਲ ਨਾਲੇ ਆ ਗੰਦੇ ਨਹੀਂ ਆਪਣੇ ਇੰਨਾ ਦੇ ਰੰਗ ਦੇ।
ਹੂੰ ਹੂੰ
ਪਰ ਉਹ ਦੂਸਰੇ ਵਧੀਆ ਚ ਲਿਆਂਦੇ।
ਵਧੀਆ ਸਹੀ।
ਥੋੜੇ ਆ ਆ ਵਧੀਆ ਚ ਲਿਆਂਦੇ ਆ ਵਾਲੇ। ਹਾਂ, ਇੱਕ ਨਾਰਮਲ ਲਿਆਂਦਾ ਬਸ, ਬਾਕੀ ਆ ਵਧੀਆ ਚ। ਇਹ ਕਿਹੜੀ ਸਾਡੇ ਵਾਲੀ ਕਿ ਮੰਮੀ ਹੁਣਾਂ ਵਾਲੀ ਆ?
ਮੰਮੀ ਨਾਲ।
ਆਹ ਤਾਂ ਤੁਹਾਡੇ ਵਾਲੀ ਲੜ ਜੀ, ਮੋਰ ਪੰਖੀਆ ਕਲਰ
ਹੂੰ।
ਠੀਕ ਹੈ ਨਾ?
ਇਹ ਚਾਦਰ ਵੀ ਤੇ ਰਜਾਈ ਦਾ ਵਿਛਾੜ ਵੀ।
ਜਾਈਦਾ
ਫੁੱਲ ਸੈੱਟ ਹੈ ਨਾ?
ਹੂੰ।
ਹਾਂ।
ਚਾਰਾਂ ਦਾ ਸੈੱਟ, ਦੋ ਦੋ ਪਿੱਲੋ ਕਵਰ ਤੇ ਬੈੱਡ ਸ਼ੀਟ
ਨਾਲ ਹੀ ਚਾਦਰ ਵਾ। ਸਰਾਣੇ ਵਿੱਚ ਹੈਗਾ।
ਹੂੰ।
ਤੇ ਇਹਦਾ ਰਜਾਈ ਦਾ ਕਵਰ।
ਸੋਹਣਾ ਵਾ ਬਾਬੂ, ਸੋਹਣਾ ਵਾ
ਹੂੰ
ਆਹ ਬੈੱਡ ਸ਼ੀਟ ਆ ਤੇ ਉਹ ਕਵਰ ਆ।
ਪਜਾਮਾ।
ਠੀਕ ਹੈ।
ਹੂੰ, ਬਹੁਤ ਵਧੀਆ।
ਤੇ ਇੱਧਰੋਂ ਆਹ ਲਿਆਂਦਾ, ਅੱਗੇ ਖਿਲਾਰਨ ਦੀ ਲੋੜ ਹੀ ਨਹੀਂ। ਆਹ ਵੇ, ਆਹ ਵਿਖਾ ਦਿਓ।
ਬਹੁਤ ਵਧੀਆ। ਇਹ ਕੀ ਹੈ? ਬਹੁਤ ਕੰਬਲ ਹੈ ਇਦਾਂ ਦਾ ਕੀ
ਹਾਂ।
ਇੱਕ ਆਹ ਨਾਰਮਲੀ ਆ ਬੈੱਡ ਸ਼ੀਟ ਲਿਆਂਦੀ,
ਹੂੰ।
ਆ ਬੈੱਡ ਸ਼ੀਟ ਨਾਰਮਲ
ਇਹ ਨਾਰਮਲੀ
ਸਹੀ ਆ, ਵਧੀਆ।
ਠੀਕ ਆ।
ਠੀਕ ਆ, ਬਾਬਾ ਤੇ ਨਾ ਤਿਲਕੀ ਦਾ ਨਾ ਕੁਛ ਹਨਾ ਕੰਮ ਕਰਨ।
ਹੂੰ ਹੂੰ ਇਹ ਉਦਾਂ ਔਖਾ।
ਇਹਦੇ ਨਾਲ ਦੀ ਇਦਾਂ ਹੀ ਆਹ ਕਿੰਨੀ ਕੁ ਕਿਤੇ ਲੂਈ ਆਈ ਇਹਦੇ ਤੇ ਇੰਨੀ ਕੁ ਆਈ ਹੋਈ।
ਹੂੰ ਆਹੋ ਠੀਕ ਤੇ ਹੈਗਾ।
ਇਹ ਸਾਡੀ ਰਜਾਈ ਦਾ ਕਵਰ।
ਵਧੀਆ।
ਕਲਰ ਬੜਾ ਸੋਹਣਾ ਲੱਗਾ ਇਹ, ਸੁਨੀਲ ਹੀ ਹੈਗੇ।
ਆ ਜਿੰਨਾ ਸੁਨੀਲ ਹੁੰਦਾ ਕੱਖਾ ਚ। ਹੂੰ।
ਕੰਬਲ ਵਾਲਾ ਚੜਿਆ ਨਾ ਇਹਨੂੰ।
ਆਹੋ।
ਹੂੰ
ਬਹੁਤ
ਸੇਮੀਆਂ ਆ ਆ ਵੀ ਆਹ ਪਤਾ ਨਹੀਂ ਹਾਂ ਵਾ ਰਜਾਈ ਕਿ ਗਲਾਫ ਆ?
ਆਹ ਚਾਦਰ ਵਾ।
ਹਾਂ ਗਲਾਫ ਹੈ ਨਾ। ਆਹ ਚਾਦਰ ਆ ਵਿੱਚੇ ਪਿੱਲੋ, ਪਿੱਲੋ ਵੇਖਦੇ ਹੈ ਵੀ ਹੈ ਕਿ ਨਹੀਂ, ਮਗਰੋਂ ਥੋੜੀ ਨਿਕਲਣ ਨਾ ਵਿੱਚੋਂ ਤੇ ਉਹ ਅਗਲਾ ਆਖੇ ਨਹੀਂ। ਉੱਥੇ ਵੈਸੇ ਵੇਖਣੇ ਚਾਹੀਦੇ ਸੀ ਮੰਮੀ, ਵੇਖੇ ਨਹੀਂ ਹਨਾ ਇਹ 'ਚ।
ਸਰਾਣੇ ਦੇ ਕਵਰ ਵੇਖੋ।
ਨਹੀਂ, ਉਹ
ਵੇਖੋ ਸਰਾਣੇ ਦਾ ਕਵਰ ਵੇਖੋ ਭਲਾ ਹੈ ਆ
ਠੀਕ ਆ ਦਾ ਮਿਲਦਾ।
ਕਿ ਸਹੀ ਨਹੀਂ ਆ?
ਨਹੀਂ ਸੋਹਣੇ ਆ।
ਸੋਹਣੇ ਆ ਨਾ। ਉਹਦਾ ਵੀ ਕਲਰ ਬੜਾ ਪਿਆਰਾ ਲੱਗਾ ਮੈਨੂੰ, ਕਲਰ ਬਹੁਤ ਸੋਹਣਾ ਹਨਾ। ਕਲਰ ਠੀਕ ਹੈ ਨਾ?
ਠੀਕ ਹੈ, ਬਹੁਤ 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 ਬਾਤ।
ਲੈ ਉਹਨੇ ਕੈਪ ਲਾਤੀ ਡੈਡੀ, ਉਹ ਹੀ ਕਰਨ ਦੀ ਆ।
ਠੀਕ।
ਉਹ ਰਜਾਈ ਦੇ ਕਵਰ ਚੜਾ ਕੇ ਵੇਖਿਆ ਅਗਲਾ ਜਿਹੜਾ ਤੁਸੀਂ ਸੈੱਟ ਲਿਆਂਦਾ ਸੀ?
ਹੂੰ
ਕਿਹੜਾ?
ਰਜਾਈ ਦਾ ਤੇ ਤਲਾ ਉਹਦਾ ਚਾਦਰ ਬੈੱਡ ਦੀ ਅਗਲਾ ਕਵਰ
ਆਹੋ, ਉਹ ਵੇਖਿਆ ਸੀ, ਉਹ ਵੀ ਖੁੱਲਾ ਹੀ ਥੋੜਾ।
ਤਿਲਕਦੇ ਖੁੱਲਾ।
ਮੇਰੇ ਪੁੱਤ ਦਾ ਬਰਥਡੇ ਆ ਰਿਹਾ ਵਾ ਛੇ ਤਰੀਕ ਨੂੰ, ਤੇ ਸਾਰੇ ਜਾਣੇ ਵਲੋਗਾਂ ਵਿੱਚ ਜ਼ਰੂਰ ਵਿਸ਼ ਕਰ ਦਿਓ, ਠੀਕ ਹੈ? ਛੇ ਤਰੀਕ ਨੂੰ ਤਾਂ ਖਾਸ ਕਰਕੇ ਜ਼ਰੂਰ ਵਿਸ਼ ਕਰਿਓ ਯਾਰ, ਮੇਰੇ ਹਰਗੁਣ ਪੁੱਤ ਦਾ ਬਰਥਡੇ ਆ ਰਿਹਾ। ਹਰਗੁਣ, ਹਰਗੁਣ ਤਾਂ ਤੁਹਾਡਾ ਬ- ਆਪਣਾ ਬਰਥਡੇ ਆ ਰਿਹਾ ਈ, ਕਹੋ ਸਾਰੇ ਜਣੇ ਵਿਸ਼ ਜ਼ਰੂਰ ਕਰਿਓ।
ਦੰਦੀਆਂ ਵਿਖਾ ਦਿਓ, ਈ ਕਰ ਦਿਓ।
ਦੰਦੀ ਵਿਖਾ ਦੋ, ਤਾਂ ਨੂੰ ਬੁੱਗੂ ਕਰਕੇ, ਤਾਂ ਨੂੰ ਕਰਕੇ, ਤਾਂ ਨੂੰ ਕਰਕੇ।
ਓਏ ਵਿਖਾਉਂਦੇ ਆ, ਤਾਂ ਨੂੰ ਬੁੱਕ ਕਰਕੇ ਵਿਖਾਓ ਨਾ, ਤਾਂ ਨੂੰ ਬੁੱਕ ਕਰ। ਮੈਂ ਕਿਹਾ ਡੈਡੀ ਜੀ ਨੂੰ ਜ਼ਰੂਰ ਦਿਖਾਈਏ ਮੈਟਿੰਗ, ਭਾਵੇਂ ਕੋਈ ਵੀ ਚੀਜ਼ ਹੋਵੇ। ਆਪਾਂ ਮਤਲਬ ਮੈਂ ਗੱਡੀ ਲਈ ਆ, ਸਭ ਨੂੰ ਪਹਿਲਾਂ ਡੈਡੀ ਨੂੰ, ਕੋਈ ਵੀ ਚੀਜ਼ ਮਤਲਬ ਮੈਂ ਫੋਨ ਲੈਣਾ, ਕੋਈ ਵੀ ਚੀਜ਼ ਡੈਡੀ ਨੂੰ ਜ਼ਰੂਰ ਪਹਿਲਾਂ ਦਿਖਾਉਣਾ ਆ। ਤੇ ਮੈਟਿੰਗ ਕਰਵਾਈ ਗੱਡੀ ਵਿੱਚ, ਡੈਡੀ ਨੂੰ ਜ਼ਰੂਰ ਦਿਖਾਉਣੀ, ਕਿਉਂਕਿ ਪਹਿਲਾਂ ਮੈਂ ਤਾਂ ਨਹੀਂ ਉਠਾਇਆ ਡੈਡੀ ਨੂੰ, ਡੈਡੀ ਸੁੱਤੇ ਸੀਗੇ। ਆਹ ਵੇਖੋ ਕਰਾਈ, ਠੀਕ ਹੈ, ਦਿਖੀ ਆ? ਟੱਚ ਕਰਕੇ ਵੇਖੋ ਡੈਡੀ, ਆਹ ਵੇਖੋ ਹੇਠਾਂ।
ਹਾਂ ਹਾਂ।
ਠੀਕ ਆ, ਸਾਰੇ ਇਦਾਂ ਹੀ ਪੂਰੀ ਅੰਦਰ ਬਾਹਰ ਸ਼ੀਟਾਂ ਬਾਹਰ ਕੱਢ ਕੇ ਲਾਈ ਹੈ ਕਿ ਸਾਰੀ ਠੀਕ ਲੱਗੀ
ਹੂੰ ਹੂੰ
ਵੀ, ਮਤਲਬ ਚਮੜਾ ਜਿਹਾ ਜਿਹੜਾ ਨਹੀਂ ਉਹ ਵਧੀਆ ਲੱਗਾ ਹੋਇਆ ਵਾ ਲੈਦਰ।
ਹੂੰ
ਠੀਕ ਆ, ਅੱਗੇ ਵੀ ਇਦਾਂ ਹੀ ਹੈ, ਅੱਗੇ ਵੀ ਆ ਸਾਰੇ ਆ ਸਾਰੇ ਮਤਲਬ ਸ਼ੀਟਾਂ ਬਾਹਰ ਕੱਢ ਕੇ ਕਰਾਈ ਸੀਗੀ। ਠੀਕ ਆ, ਸਹੀ ਹੈ ਨਾ?
ਵਧੀਆ।
ਕਰਦਾ ਬੰਦ ਗੱਡੀ।
ਹੂੰ।
ਚਲੋ ਆ ਜਾਓ ਹਰਗੁਣ, ਬਾਏ, ਟਾਟਾ। ਮੰਮੀ ਹੋਣੀ ਨਾ ਪਤਾ ਨਹੀਂ ਗਲਾਫ ਚਾੜ ਕੇ ਦੇਖਣ ਡੀਆਂ ਸ਼ਾਇਦ, ਕੀ ਕਰਨ ਡੀਆਂ ਨੇ। ਦੇਖੀ, ਰਜਾਈ ਤੇ ਚਾੜ ਕੇ ਲੱਗੀਆਂ ਦੇਖਣ ਲੱਗਦਾ। ਰਜਾਈ ਤੇ ਚੜ੍ਹ ਕੇ ਨਹੀਂ ਦੇਖਣ ਆ ਗਿਆ।
ਹੂੰ। ਓਦਾਂ ਇਹ ਫਿਸਲਣ ਵਾਲਾ ਨਹੀਂ ਹੈਗਾ।
ਨਹੀਂ ਫਿਸਲਣਾ ਨਹੀਂ ਹੈਗਾ ਇਹ ਯਾਰ, ਵਧੀਆ ਚ ਉਹਨੇ ਕਿਹਾ ਜਦੋਂ ਕਹਿੰਦਾ ਨਹੀਂ ਫਿਸਲਦਾ ਵੀ ਤੁਸੀਂ ਕਿਉਂ ਘਬਰਾਉਂਦੇ ਜੇ, ਕਹਿੰਦਾ ਬਸ ਚਾਰੇ ਆਪਣਾ ਕੋਨਿਆਂ ਤੇ ਨਾ ਟਾਂਕੇ ਜ਼ਰੂਰ ਲਾ ਦਿਓ, ਉਹਨੇ ਇਹ ਗੱਲ ਕਹੀ ਸੀ ਹਨਾ।
ਹੂੰ।
ਚਲ ਠੀਕ ਹੈ,
ਉਹ ਵੀ ਹੇਠਲਾ ਵੀ ਨੀਲਾ ਹੀ ਆ ਤੇ ਇਹ ਵੀ ਉੱਪਰੋਂ ਵੀ।
ਠੀਕ ਆ, ਸਗੋਂ ਨੀਲਾ ਚੰਗਾ ਹੀ ਆ।
ਸਹੀ ਹੈ ਕਿ
ਮੈਲਾ ਕਲਰ ਵਾ ਤੁਹਾਡਾ ਤੇ ਸਗੋਂ ਗੰਦਾ ਨਹੀਂ ਹੈਗਾ।
ਆਹੋ।
ਠੀਕ ਆ ਆ ਜੱਚਿਆ ਪੂਰਾ ਡਿਜ਼ਾਈਨ ਵਧੀਆ।
ਨਾਲੇ ਰੱਜੀ ਜਚਿਆ ਨਾ ਇਹ ਮੋਰ ਪੰਖੀ ਕਲਰ। ਵੇ ਵੇ ਕੀ ਕਰਦੀ, ਕਹਿੰਦੀ ਥੱਲੇ ਤਾਰ ਦੋ ਮੈਨੂੰ ਬਸ।
ਟਾਂਕੇ ਲਾ ਦਾਂਗੇ ਹੁਣ ਹਨਾ।
ਹਾਂ।
ਹੂੰ
ਓਦਾਂ ਇਹ ਫਿਟਿੰਗ ਚਾਹੀਦੀ।
ਆਹੋ, ਹੈ ਫਿਟਿੰਗ ਵਿੱਚ ਆਈ ਇਹਦੇ।
ਹੂੰ ਮੈਨੂੰ ਨਹੀਂ ਲੱਗਦਾ ਉਦਾਂ ਇਹ ਤਿਲਕੂਗਾ, ਇਹ ਤਾਂ ਠੀਕ ਹੈ ਹਨਾ।
ਨਹੀਂ ਨਹੀਂ, ਇਹ ਫਿਸਲਣ ਵਾਲਾ ਨਹੀਂ ਆਹ ਕੱਪੜਾ ਸਹੀ ਆ।
ਹੂੰ
ਆਹੋ, ਉਹ ਤਿਲਕਣ ਜਿਹੇ ਵਾਲਾ ਹੀ ਨਾ।
ਹੂੰ ਹੂੰ
ਉਹ ਰਜਾਈਆਂ ਵਾਲਾ ਹੀ ਹੋ ਗਿਆ ਕਿ ਜਿਹੜੇ ਜਿਹੋ ਜਿਹੇ ਆਪਾਂ ਅੱਗੇ ਲੈ ਕੇ ਚੜਾਏ ਹੇਠਲੇ
ਹੂੰ
ਹਾਂ।
ਹਨਾ।
ਸੋ ਜੀ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।